ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ NAVDEEP DABRIKHANA। ਅੱਜ ਪਹੁੰਚੇ ਹੋਏ ਹਾਂ ਪਿੰਡ ਫਿੱਡੇ ਕਲਾਂ ਦੇ ਵਿੱਚ। ਵੱਡੀਆਂ ਰੌਣਕਾਂ ਲੱਗਣਗੀਆਂ। ਕਬੱਡੀ ਪੈਂਹਠ ਕਿਲੋ ਭਾਰ ਦੇ ਮੈਚ ਤੇ ਕਬੱਡੀ ਓਪਨ ਦੇ ਮੈਚ ਹੋ ਰਹੇ ਆ। ਬਾਰ੍ਹਵਾਂ ਕਬੱਡੀ ਕੱਪ ਸਾਡੇ ਵੀਰ ਕਰਵਾ ਰਹੇ ਨੇ। ਇਹ ਕਬੱਡੀ ਕੱਪ ਬਾਬਾ ਸੁੰਦਰਦਾਸ ਜੀ ਅਤੇ ਸ਼ਹੀਦ ਬਲਵਿੰਦਰ ਸਿੰਘ ਫੌਜੀ ਯਾਦਗਾਰੀ ਕਬੱਡੀ ਕੱਪ ਆ। ਇਸ ਕਬੱਡੀ ਕੱਪ ਤੇ ਬਹੁਤ ਵਧੀਆ ਅੱਜ ਨਾਮੀ ਪਲੇਅਰ ਆ ਰਹੇ ਨੇ ਔਰ ਸਾਡੇ ਪ੍ਰਬੰਧਕ ਵੀਰਾਂ ਨੇ ਬਹੁਤ ਵਧੀਆ ਜਿਹੜਾ ਦਰਸ਼ਕ ਵੀਰਾਂ ਦੇ ਲਈ ਵੀ ਖਾਸ ਪ੍ਰਬੰਧ ਕੀਤਾ ਹੋਇਆ। ਸੋ ਮੈਂ ਤਹਿ ਦਿਲੋਂ ਧੰਨਵਾਦ ਕਰੂੰਗਾ ਸਾਡੇ ਸਰਪੰਚ ਅੰਮ੍ਰਿਤਪਾਲ ਸਿੰਘ ਜੀ ਦਾ, ਨਾਲ ਸਮੁੱਚੀ ਗ੍ਰਾਮ ਪੰਚਾਇਤ ਤੇ ਸਾਡੇ ਕਲੱਬ ਪ੍ਰਧਾਨ ਬਾਈ ਮਨਿੰਦਰ ਬਿੱਟਾ ਜੀ ਬਰਾੜ ਸਾਹਿਬ ਦਾ ਧੰਨਵਾਦ ਆ, ਨਾਲ ਸਮੂਹ ਸਾਡੇ ਕਲੱਬ ਮੈਂਬਰਸ ਸਾਰੇ ਸਤਿਕਾਰ ਦੇ ਯੋਗ ਨੇ ਭਰਾ ਸਾਡੇ, ਜਿਨ੍ਹਾਂ ਨੇ ਬਹੁਤ ਵਧੀਆ ਮੇਲਾ ਕਰਵਾਇਆ। ਔਰ ਸਮੁੱਚੇ ਨਗਰ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਵੱਡੇ ਸਹਿਯੋਗ ਦਿੱਤੇ ਨੇ, ਐਨ ਆਰ I ਵੀਰ ਸਾਡੇ, ਸਮੁੱਚਾ ਨਗਰ ਪਿੰਡ ਫਿੱਡੇ ਕਲਾਂ। ਔਰ ਦੋਸਤੋ, ਇਧਰਲੇ ਪਾਸੇ ਤੁਸੀਂ ਦੇਖੋ, ਦਰਸ਼ਕ ਵੀਰਾਂ ਦੇ ਲਈ ਜਿਹੜਾ ਕੁਰਸੀਆਂ ਦਾ ਪ੍ਰਬੰਧ ਕੀਤਾ ਹੋਇਆ, ਸਾਹਮਣੇ ਜਿਹੜੀਆਂ ਸਟੇਡੀਅਮ ਵਾਲੀਆਂ ਟਰਾਲੀਆਂ ਲੱਗੀਆਂ ਹੋਈਆਂ, ਪੌੜੀਆਂ ਬਣੀਆਂ ਹੋਈਆਂ, ਬਹੁਤ ਵਧੀਆ ਛਾਂ ਦਾ ਪ੍ਰਬੰਧ ਵੀ, ਉੱਪਰ ਜਿਹੜੀ ਚਾਨਣੀ ਲੱਗੀ ਹੋਈ ਆ। ਤੇ ਇੱਕ ਇਧਰਲੇ ਪਾਸੇ ਦੋਸਤੋ ਆਪਾਂ ਤੁਹਾਨੂੰ ਹੋਰ ਦਿਖਾਉਣੇ ਆ ਜਿਹੜਾ ਗਰਾਊਂਡ ਬਣਿਆ ਹੋਇਆ ਹੈਗਾ। ਗਰਾਊਂਡ ਨਾ ਬਾਹਲਾ ਫਾਸਟ ਆ ਤੇ ਨਾ ਬਾਹਲਾ ਸਲੋ ਆ, ਗਰਾਊਂਡ ਮੀਡੀਅਮ ਆ। ਰੇਡਰ ਜਾਫੀਆਂ ਦੇ ਲਈ ਦੋਨੇ ਦੇ ਲਈ ਫਾਇਦੇਮੰਦ ਹੋਵੇਗਾ। ਵਧੀਆ ਕਬੱਡੀਆਂ ਪੈਣਗੀਆਂ ਤੇ ਵਧੀਆ ਜੱਫੇ ਲੱਗਣਗੇ। ਅੱਜ ਦੇ ਇਸ ਮੇਲੇ ਦਾ ਬੈਸਟ ਰੇਡਰ ਤੇ ਜਾਫੀ ਕੌਣ ਹੋਵੇਗਾ, ਉਹ ਵੀ ਤੁਹਾਨੂੰ ਅਸੀਂ ਵੀਡੀਓ ਦੇ ਵਿੱਚ ਦਿਖਾਵਾਂਗੇ। ਔਰ ਦੋਸਤੋ, ਆਪਣੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨੂੰ ਲਾਈਕ ਸੌਰੀ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਓ। ਧੰਨਵਾਦ ਆ ਤੁਹਾਡਾ। ਮੈਂ ਤੁਹਾਡਾ NAVDEEP DABRIKHANA, ਐਦਾਂ ਦੀਆਂ ਹੋਰ ਵੀਡੀਓ ਲੈ ਕੇ ਆਉਂਦਾ ਰਹਾਂਗਾ। ਤੇ ਅੱਗੇ ਆਪਾਂ ਮਿਲਦੇ ਹਾਂ ਪ੍ਰਬੰਧਕ ਵੀਰਾਂ ਦੇ ਨਾਲ, ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਕਿਹੜੇ ਕਿਹੜੇ ਖਿਡਾਰੀ ਤੇ ਕਿਹੜੇ ਕਿਹੜੇ ਅੱਜ ਦੇ ਇਸ ਕਬੱਡੀ ਕੱਪ ਤੇ ਹੋਰ ਕੀ ਜਿਹੜੇ ਵੱਖਰੇ ਰੰਗ ਭਰ ਰਹੇ ਆ। ਧੰਨਵਾਦ ਜੀ। ਦੋਸਤੋ, ਆਓ ਫਿਰ ਆਪਾਂ ਮਿਲਦੇ ਹਾਂ ਸਾਡੇ ਸਰਪੰਚ ਅੰਮ੍ਰਿਤਪਾਲ ਸਿੰਘ ਜੀ ਨੂੰ, ਕਰਾਂਗੇ ਗੱਲਬਾਤ। ਨਾਲ ਸਮੁੱਚਾ ਨਗਰ ਆ, ਸਮੁੱਚੀ ਗ੍ਰਾਮ ਪੰਚਾਇਤ ਆ ਤੇ ਨਾਲ ਸਾਡੇ ਸਮੂਹ ਕਲੱਬ ਮੈਂਬਰ ਤੇ ਕਲੱਬ ਪ੍ਰਧਾਨ ਬਾਈ ਮਨਿੰਦਰ ਸਿੰਘ ਜੀ ਬਿੱਟਾ ਬਰਾੜ ਜੀ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਸਰਪੰਚ ਸਾਹਿਬ ਦੇ ਨਾਲ ਗੱਲਬਾਤ ਕਰਾਂਗੇ ਤੇ ਮੁਬਾਰਕਬਾਦ ਵੀ ਦੇਵਾਂਗੇ ਸਰਪੰਚ ਸਾਹਿਬ ਸਾਡੇ ਅੰਮ੍ਰਿਤਪਾਲ ਸਿੰਘ ਜੀ ਨੂੰ, ਜਿਹੜੇ ਸਮੁੱਚੇ ਨਗਰ ਨੇ ਸਰਪੰਚ ਸਾਹਿਬ ਨੂੰ ਚੁਣਿਆ ਇਸ ਸਾਲ। ਸਤਿ ਸ਼੍ਰੀ ਅਕਾਲ ਜੀ ਸਰਪੰਚ ਸਾਹਿਬ।
ਸਤਿ ਸ੍ਰੀ ਅਕਾਲ।
ਸਭ ਤੋਂ ਪਹਿਲਾਂ ਹੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਕਿ ਤੁਹਾਡੇ ਨਗਰ ਨੇ ਤੁਹਾਨੂੰ ਜਿਹੜਾ ਸਰਪੰਚੀ ਦਾ ਖਿਤਾਬ ਜਿਹੜਾ ਦਿੱਤਾ, ਤਾਂ ਤੁਹਾਡੇ ਸਿਰ ਤੇ ਰੱਖਿਆ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਸੋ ਵੱਡੀਆਂ ਜ਼ਿੰਮੇਵਾਰੀਆਂ ਤੁਹਾਡੇ ਮੋਢਿਆਂ ਦੇ ਉੱਪਰ ਫਿੱਡੇ ਕਲਾਂ ਨਗਰ ਦੀਆਂ। ਸੋ ਸਰਪੰਚ ਸਾਹਿਬ, ਫਿਰ ਕਿੰਨਵਾਂ ਮੇਲਾ ਮੇਲਾ ਤੁਸੀਂ ਕਰਵਾ ਰਹੇ ਹੋ?
ਇਹ ਬਾਰ੍ਹਵਾਂ ਮੇਲਾ ਕਰਾ ਰਹੇ ਹਾਂ।
ਠੀਕ ਹੈ ਜੀ। ਤੇ ਇਸ ਮੇਲੇ ਦੇ ਵਿੱਚ ਫਿਰ ਅੱਜ ਜਿਹੜੇ ਮੈਚ ਹੋ ਰਹੇ ਆ, ਕਿਹੜੇ ਕਿਹੜੇ ਵਜਨ ਆ ਜੀ ਆਪਣੇ?
ਇਹ ਜੀ ਓਪਨ ਹੈ ਤੇ ਪੈਂਹਠ ਕਿਲੋ ਦੇ ਆ।
ਹਾਂਜੀ, ਪੈਂਹਠ ਕਿਲੋ ਤੇ ਓਪਨ।
ਹਾਂ,
ਤੇ ਕੱਲ੍ਹ ਫਿਰ ਜਿਹੜੇ ਮੈਚ ਹੋਏ ਆ ਜੀ, ਉਹ ਕਿਹੜੇ ਕਿਹੜੇ ਭਾਰ ਦੇ ਵਿੱਚ?
ਮਾੜਾ ਠਹਿਰ ਕੇ ਗੱਲ ਕਰਦਾ ਇੱਕ ਮਿੰਟ।
ਅਠੱਤੀ, ਪੰਤਾਲੀ, ਪਝੱਤਰ।
ਹਾਂਜੀ, ਠੀਕ ਹੈ ਜੀ,
ਬਹੱਤਰ ਬਹੱਤਰ ਜੀ।
ਬਹੱਤਰ ਕਿਲੋ, ਬਹੱਤਰ।
ਹਾਂਜੀ।
ਸੋ ਵਧੀਆ ਕੱਲ੍ਹ ਜਿਹੜਾ ਮੇਲਾ ਤੁਹਾਡਾ ਕੱਲ੍ਹ ਦਾ ਦਿਨ ਵਧੀਆ ਹੋਇਆ ਜੀ।
ਬਹੁਤ ਵਧੀਆ ਹੋਇਆ ਜੀ, ਬਹੁਤ ਵਧੀਆ ਹੋਇਆ,
ਬਹੁਤ ਵਧੀਆ ਹੈ ਜੀ।
ਤੇ ਖਿਡਾਰੀ ਫਿਰ ਕਿੰਨੀਆਂ ਕੁ ਟੀਮਾਂ ਬਣਦੀਆਂ ਜੀ ਤੁਹਾਡੇ ਆਏ ਸਾਲ, ਬਣ ਜਾਂਦੇ ਆ ਵਧੀਆ ਸੈੱਟ ਸੁੱਟ?
ਹਾਂ ਜੀ, ਬਹੁਤ ਟੀਮਾਂ ਆਉਂਦੀਆਂ ਜੀ।
ਬਹੁਤ ਵਧੀਆ ਮੇਲਾ ਭਰਦਾ ਜੀ।
ਠੀਕ ਹੈ ਜੀ। ਤੇ ਤੁਹਾਡੇ ਨਗਰ ਕੰਨੀਓਂ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਜੀ?
ਸਾਰੇ ਨਗਰ, ਸਾਰੇ ਪਿੰਡ ਦਾ ਸਹਿਯੋਗ ਹੈ ਜੀ, ਸਾਰੇ ਪਿੰਡ ਦੇ ਸਹਿਯੋਗ ਨਾਲ ਹੀ ਚੱਲਦਾ।
ਠੀਕ ਠੀਕ ਹੈ ਜੀ। ਸੋ ਕਿੰਨਾ ਕੁ ਬਜਟ ਹੋ ਜਾਂਦਾ ਜੀ ਤੁਹਾਡੇ ਇਸ ਕਬੱਡੀ ਕੱਪ ਦਾ?
ਸਾਡੇ ਬਜਟ ਹੋ ਜਾਂਦੇ ਬਾਰਾਂ ਤੋਂ
ਬਾਰਾਂ ਤੇਰਾਂ ਲੱਖ ਰੁਪਇਆ ਹੋ ਜਾਂਦਾ ਜੀ।
ਬਾਰਾਂ ਤੇਰਾਂ ਲੱਖ ਰੁਪਈਆ। ਠੀਕ ਹੈ ਜੀ। ਸੋ ਸਾਡੇ ਸਰਪੰਚ ਸਾਹਿਬ ਅੰਮ੍ਰਿਤਪਾਲ ਸਿੰਘ ਜੀ ਤੇ ਨਾਲ ਸਮੁੱਚਾ ਨਗਰ ਆ ਪਿੰਡ ਆਪਣਾ ਫਿੱਡੇ ਕਲਾਂ। ਤੇ ਸਰਪੰਚ ਸਾਹਿਬ, ਅੱਜ ਸਾਨੂੰ ਇੱਕ ਹੋਰ ਜਾਣਕਾਰੀ ਦਿਓ ਵੀ ਜਿਹੜੇ ਕਬੱਡੀ ਓਪਨ ਦੇ ਤੁਸੀਂ ਮੁਕਾਬਲੇ ਕਰਵਾ ਰਹੇ ਹੋ, ਪਹਿਲਾ ਇਨਾਮ ਕਿੰਨਾ ਤੇ ਸੈਕਿੰਡ ਇਨਾਮ ਕਿੰਨਾ ਰੱਖਿਆ ਹੋਇਆ?
ਹਾਂਜੀ, ਪਹਿਲਾ ਨਾਮ ਜੀ ਇਕਵੰਜਾ ਹਜ਼ਾਰ,
ਇਕਵੰਜਾ ਹਜ਼ਾਰ ਜੀ।
ਦੂਜਾ ਨਾਂ ਇਕਿਆਲੀ ਹਜ਼ਾਰ ਜੀ।
ਦੂਜਾ ਇਕਤਾਲੀ ਹਜ਼ਾਰ,
ਇਕਤਾਲੀ ਹਜ਼ਾਰ। ਤੇ ਬੈਸਟਾਂ ਦੇ ਲਈ ਕੀ ਕੀ ਹੈ ਜੀ ਫਿਰ?
ਗਿਆਰਾਂ ਹਜ਼ਾਰ ਰੁਪਇਆ।
ਗਿਆਰਾਂ ਗਿਆਰਾਂ ਹਜ਼ਾਰ ਬੈਸਟਾਂ ਦੇ ਲਈ ਆ।
ਬੈਸਟ ਰੇਡਰ ਤੇ ਬੈਸਟ ਜਾਫੀ।
ਤੇ ਸਰਪੰਚ ਸਾਹਿਬ, ਅੱਜ ਫਿਰ ਮੇਲੇ ਦੇ ਵਿੱਚ ਕਿਹੜੇ ਕਿਹੜੇ ਸੈੱਟ ਆ ਰਹੇ ਆ, ਵਧੀਆ ਟੀਮਾਂ ਕਿਹੜੀਆਂ ਆ ਰਹੀਆਂ ਕਬੱਡੀ ਓਪਨ ਦੇ ਨਾਮਵਰ ਪਲੇਅਰ ਕੋਈ?
ਸੂਚਕਾ ਆ ਰਿਹਾ ਜੀ, ਘਾਂਗਾ ਆ ਰਿਹਾ ਜੀ, ਸੂਰੇ ਵਾਲਾ ਆ ਰਿਹਾ ਜੀ, ਚੰਗੇ ਸੈੱਟ ਆਉਣਗੇ ਜੀ।
ਹਾਂਜੀ, ਠੀਕ ਹੈ ਜੀ,
ਖਾਂਦੇ ਵਾਲਾ ਆ ਰਿਹਾ ਜੀ।
ਰਮਾਣਾ ਆ ਰਿਹਾ, ਸੱਤ ਸ਼ਰਨੇ ਵਰਗੇ ਆ ਰਿਹਾ ਜੀ।
ਠੀਕ ਹੈ ਜੀ। ਹਾਂਜੀ, ਡੱਗੂ ਰਮਾਣਾ ਵੀ ਤੁਹਾਡੇ ਇਸ ਨੇੜੇ ਹੀ ਰਹਿ ਜਾਂਦਾ ਪਿੰਡ।
ਸ਼ਰਨੇ ਵਰਗੇ। ਹਾਂਜੀ, ਬਹੁਤ ਵਧੀਆ ਪਲੇਅਰ ਆਪਣਾ ਅੰਤਰਰਾਸ਼ਟਰੀ ਸ਼ਰਨਾ ਜੀ, ਉਹ ਵੀ ਆ ਰਿਹਾ
ਸਾਡੇ ਗਵਾਂਢ ਹੈ ਜੀ।
ਠੀਕ ਹੈ ਜੀ।
ਜੀ।
ਸੋ
ਪਹਿਲੇ ਦਿਨ ਸੋਲਾਂ ਤਰੀਕ ਨੂੰ ਹੀ ਅਖੰਡ ਪਾਠ ਦੇ ਭੋਗ ਤੋਂ ਬਾਅਦ
ਗਗਨ ਸੂਰੇ ਵਾਲਾ ਜੀ।
ਹਾਂਜੀ,
ਟੂਰਨਾਮੈਂਟ ਦੇ ਵਿੱਚ ਸ਼ੁਰੂਆਤ ਦੇ ਵਿੱਚ ਵਾਲੀਬਾਲ ਦੇ ਮੈਚ ਹੋਏ ਜੀ।
ਠੀਕ ਹੈ ਜੀ।
ਇਕੱਤੀ ਇਕਿਆਲੀ ਇਨਾਮ ਸੀਗਾ ਜੀ।
ਉਹ ਵਾਲੀਬਾਲ ਦਾ ਵੀ ਸੋਹਣਾ ਨਾਮ ਰੱਖਿਆ, ਇਕੱਤੀ ਹਜ਼ਾਰ ਇਕਿਆਲੀ ਹਜ਼ਾਰ।
ਹਾਂ, ਬਹੁਤ ਵਧੀਆ ਸਮੈਸ਼ਿੰਗ ਦਾ ਜੀ।
ਠੀਕ ਹੈ ਜੀ,
ਸਾਰੇ ਨਗਰ ਨੇ ਸਹਿਯੋਗ ਦਿੱਤਾ ਜੀ, ਸਾਰੇ ਨਗਰ ਦਾ ਧੰਨਵਾਦ।
ਠੀਕ ਹੈ ਜੀ। ਸੋ ਇਧਰਲੇ ਪਾਸੇ ਆਪਣੇ ਸਾਡੇ ਬਾਈ ਜੀ ਨਾਲ ਖੜੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਬਾਈ ਜੀ, ਫਿਰ ਅੱਜ ਤੁਹਾਨੂੰ ਪਤਾ ਹੋਊਗਾ ਕੁਛ ਵੀ ਕਿਹੜੇ ਕਿਹੜੇ ਸੈੱਟ ਤੁਸੀਂ ਅੱਜ ਜਿਹੜੇ ਇਨਵਾਈਟ ਕਰੇ ਆ?
ਸੈੱਟ ਤਾਂ ਜੀ ਕਬੱਡੀ ਦੇ ਸਾਡੇ ਦਸ ਹੀ ਦਿੱਤੇ ਜੀ ਸਰਪੰਚ ਸਾਹਿਬ ਨੇ, ਪਰ ਇਹ ਜੋ ਅਸੀਂ ਮੇਲਾ ਮਨਾ ਰਹੇ ਹਾਂ ਪਿਛਲੇ ਦਸ ਬਾਰਾਂ ਸਾਲ ਤੋਂ ਮਨਾ ਰਹੇ ਹਾਂ।
ਹਾਂਜੀ, ਠੀਕ ਹੈ ਜੀ।
ਉਦੋਂ ਪਹਿਲਾਂ ਜਿਹੜੇ ਸਾਡੇ ਬਜ਼ੁਰਗ ਸੀ, ਸਾਡੇ ਇੱਥੇ ਜੀ ਜਗ੍ਹਾ ਬਣੀ ਹੋਈ ਬਾਬਾ ਸੁੰਦਰਦਾਸ ਦੀ ਜੀ, ਉਹਦੀ ਸੰਬੰਧਿਤ ਅਖੰਡ ਪਾਠ ਕਰਾਇਆ ਜਾਂਦਾ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ,
ਉਹਦੇ 'ਤੇ ਅਸੀਂ ਐਤਕਾ ਦੀਵਾਨ ਵੀ ਲਵਾਇਆ ਜੀ ਬਾਬਾ ਅਵਤਾਰ ਸਿੰਘ ਜੀ ਸਾਧਾਂ ਵਾਲਿਆਂ ਦਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਉਦੋਂ ਮਗਰੋਂ ਭੋਗ ਤੋਂ ਮਗਰੋਂ ਜੀ ਕਵਿਸ਼ਰੀ ਜਥਾ ਜੀ ਗੁਰਕੀਰਤ ਸਿੰਘ ਐਮ ਏ ਜੀ, ਉਹ ਸੰਗਤਾਂ ਨੂੰ ਜੀ ਦਰਸ਼ਨ ਦੇ ਕੇ ਗਏ ਆ ਜੀ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਅਤੇ ਹਾਂਜੀ, ਨਾਲ ਨਾਲ ਧਾਰਮਿਕ ਵੀ ਕਰਾਉਣੇ।
ਜਿੱਥੇ ਤੁਸੀਂ ਨਾਲ ਖੇਡਾਂ ਕਰਵਾਉਂਦੇ ਆ ਤੇ ਨਾਲ ਧਾਰਮਿਕ ਧਰਮ ਦੇ ਨਾਲ ਵੀ ਜਿਹੜੀ ਧਾਰਮਿਕ ਵੀ ਜ਼ਰੂਰੀ ਹੈ ਜੀ, ਆਪਣਾ ਸਿੱਖ ਧਰਮ ਆ।
ਹਾਂਜੀ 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 ਹਾਂਜੀ। ਅਤੇ ਸਰਪੰਚ ਸਾਹਿਬ ਵੱਲੋਂ ਜੀ ਜਿਹੜੀਆਂ ਬੀਬੀਆਂ ਜੀ ਸੱਸਾਂ ਦੀ ਵਧੀਆ ਸੇਵਾ ਕਰਦੀਆਂ ਜੀ, ਉਹਨਾਂ ਨੂੰ ਸ਼ੌਲਾਂ ਨਾਲ ਸਨਮਾਨਿਤ ਕੀਤਾ ਗਿਆ ਜੀ।
ਹਾਂਜੀ, ਠੀਕ ਹੈ ਜੀ।
ਅਤੇ ਅਸੀਂ ਚਾਹੁੰਦੇ ਹਾਂ ਜੀ ਅੱਗੇ ਤੋਂ ਵੀ ਮਤਲਬ ਕਿ ਸੰਗਤਾਂ ਵੱਧ ਚੜ੍ਹ ਕੇ ਹਿੱਸਾ ਲੈਣ ਜੀ ਅਤੇ ਇਹੋ ਜਿਹੇ ਮਤਲਬ ਕਿ ਕਾਰਜ ਹੁੰਦੇ ਰਹਿਣ ਜੀ।
ਹਾਂਜੀ ਹਾਂਜੀ ਹਾਂਜੀ। ਸੋ ਬਹੁਤ ਵਧੀਆ ਇੱਕ ਉੱਚੀ ਸੁੱਚੀ ਸੋਚ ਆ ਤੁਹਾਡੇ ਨਗਰ ਪਿੰਡ ਫਿੱਡੇ ਕਲਾਂ ਦੀ, ਸਮੁੱਚੀ ਗ੍ਰਾਮ ਪੰਚਾਇਤ ਦੀ, ਸਾਡੇ ਸਰਪੰਚ ਸਾਹਿਬ ਅੰਮ੍ਰਿਤਪਾਲ ਸਿੰਘ ਜੀ, ਜਿਨ੍ਹਾਂ ਨੇ ਪਿੰਡ ਦੀਆਂ ਨੂੰਹਾਂ ਦਾ ਵੀ ਸਨਮਾਨ ਕੀਤਾ ਜਿਹੜੀਆਂ ਆਪਦੀਆਂ ਸੱਸਾਂ ਦੀ ਵਧੀਆ ਸੇਵਾ ਕਰਦੀਆਂ। ਸੋ ਸਰਪੰਚ ਸਾਹਿਬ, ਇਹ ਆਈਡੀਆ ਫਿਰ ਤੁਹਾਡੇ ਦਿਮਾਗ 'ਚ ਕਿੱਦਾਂ ਆਇਆ ਜੀ?
ਇਹਦੇ ਦੇਖ ਕੇ ਆਇਆ ਸੀਗਾ ਵੀ ਕਿੰਨਾ ਵੀ ਕਈਆਂ ਵੇਖੇ, ਕਈਆਂ ਸੱਸਾਂ ਨੂੰ ਬਹੁਤ ਸਾਂਭਿਆ ਬੁੜੀਆਂ ਨੇ, ਵੀ ਵੇਖ ਕੇ ਮੈਂ ਹੋਰ ਨੂੰ ਨਿਸ਼ਾ ਹੋਣ ਵੀ ਹੋਰ ਵੀ ਕਿੰਨਾ ਸਾਂਭਣ।
ਹਾਂਜੀ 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 ਹਾਂਜੀ,
ਵੀ ਸੰਭਾਲਿਆ ਕਰਨ ਨਾ, ਸੰਭਾਲਦੀਆਂ ਨਹੀਂ।
ਸਹੀ ਸਹੀ ਗੱਲ ਆ। ਹਾਂਜੀ ਹਾਂਜੀ ਹਾਂਜੀ,
ਗਾਂਹ ਨੂੰ ਅਸੀਂ ਇੱਕ ਹੋਰ ਉਪਰਾਲਾ ਕਰ ਰਹੇ ਹਾਂ, ਨੌਜਵਾਨ ਬੱਚੇ ਜਿਹੜੇ ਉਹਨਾਂ ਨੂੰ ਅਸੀਂ ਦਾੜੀ ਕੇ ਰੱਖਣੇ, ਪੱਗਾਂ ਬੰਨ੍ਹਣ ਦੇ ਮਤਲਬ ਪੱਗਾਂ ਦੇਵਾਂਗੇ
ਹਾਂ,
ਹਾਂ,
ਠੀਕ ਹੈ ਜੀ। ਸੋ ਇਹ ਵੀ ਵਧੀਆ ਸੋਚ ਆ।
ਦਸਤਾਰਾਂ ਬਣਾਇਆ ਕਰਾਂਗੇ ਜੀ।
ਵੀ ਪੱਗਾਂ ਬੰਨ੍ਹਣ, ਦਸਤਾਰਾਂ ਬੰਨਿਆ ਕਰਨਾ।
ਹਾਂ।
ਹਾਂਜੀ ਹਾਂਜੀ, ਦਸਤਾਰ ਜ਼ਰੂਰੀ ਆ, ਸਹੀ ਹੈ ਜੀ।
ਹਾਂਜੀ,
ਸੋ ਸਰਪੰਚ ਸਾਹਿਬ, ਫਿਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੋਰ ਤੁਸੀਂ ਆਪਣਾ ਕੀ ਕਰ ਰਹੇ ਹੋ ਪਿੰਡ ਦੇ ਲਈ?
ਪਿੰਡ ਲਈ ਜੀ ਇੱਕ ਤਾਂ ਵਿਕਾਸ ਦਾ ਕੰਮ ਸ਼ੁਰੂ ਹੋਣਾ ਹੈ ਜੀ।
ਠੀਕ ਹੈ ਜੀ।
ਹਾਂਜੀ, ਹੁਣ ਪਹਿਲਾਂ ਹੁਣ ਨਲਕੇ ਆਏ ਸੀ, ਨਲਕੇ ਲਵਾਤੇ ਸਾਰੇ ਪਿੰਡ 'ਚ, ਸਾਈਡਾਂ ਤੇ ਨਹਿਰਾਂ ਤੇ ਨਲਕੇ ਲਵਾਤੇ।
ਠੀਕ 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 ਹੈ ਜੀ।
ਹੁਣ ਇਹ ਸੜਕਾਂ 'ਤੇ ਲੁੱਕ ਪਈ ਜਾਂਦੀ ਹੈ, ਸੜਕ ਬਣੀ ਜਾਂਦੀ ਹੈ।
ਹਾਂਜੀ।
ਇਹ ਕਾ ਫਿਰਦੀਆਂ ਰਹਿੰਦੀਆਂ, ਪੱਕੀਆਂ ਕਰਾਉਣੀਆਂ।
ਤੇ ਪਿੰਡ ਲਈ ਸਟੇਡੀਅਮ ਤੁਹਾਡਾ ਇਹੀ ਹੈ ਕਿ ਹੋਰ ਵੀ ਹੈ ਬਾਹਰ ਕੋਈ ਜਗ੍ਹਾ ਸਟੇਡੀਅਮ?
ਨਹੀਂ, ਜਗ੍ਹਾ ਇਹੀ ਹੈ ਜੀ।
ਨਹੀਂ, ਸਾਡੇ ਪਿੰਡ ਜਗ੍ਹਾ ਇਹੀ ਹੈ ਜੀ,
ਹਾਂ।
ਠੀਕ ਹੈ ਜੀ।
ਇਹ ਸਕੂਲ ਦੀ ਜਗ੍ਹਾ ਹੈ।
ਠੀਕ ਹੈ ਜੀ, ਸਕੂਲ ਦੀ ਜਗ੍ਹਾ। ਸੋ ਆਏ ਸਾਲ ਬਹੁਤ ਵਧੀਆ ਕਬੱਡੀ ਕੱਪ ਸਾਡੇ ਫਿੱਡੇ ਕਲਾਂ ਦੇ ਵੀਰ ਕਰਵਾਉਂਦੇ ਨੇ, ਸਮੁੱਚੀ ਗ੍ਰਾਮ ਪੰਚਾਇਤ, ਸਮੁੱਚਾ ਨਗਰ ਪਿੰਡ ਫਿੱਡੇ ਕਲਾਂ, ਐਨ ਆਰ I ਵੀਰਾਂ ਦਾ ਵੀ ਵੱਡਾ ਯੋਗਦਾਨ ਹੁੰਦਾ ਇਸ ਕਬੱਡੀ ਕੱਪ ਦੇ ਵਿੱਚ। ਨਾਲ ਬਾਈ ਆਪਣੇ ਇਧਰਲੇ ਪਾਸੇ ਬਾਈ ਗੁਰਭੇਜ ਬਰਾੜ ਜੀ ਖੜੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਗੁਰਭੇਜ ਬਾਈ, ਤੁਹਾਡਾ ਤਾਂ ਫਿਰ ਵਾਹਵਾ ਲਗਾ ਗਿਆ ਕਬੱਡੀ ਵਾਲੇ ਮੁੰਡਿਆਂ ਦੇ ਨਾਲ। ਸਰ ਦੋ ਜਾਣਕਾਰੀ ਅੱਜ ਫਿਰ ਕਿਹੜੇ ਕਿਹੜੇ ਪਲੇਅਰ ਤੁਸੀਂ ਸੱਦੇ ਆ ਕਬੱਡੀ ਓਪਨ ਦੇ?
ਹਾਂਜੀ, ਸੱਦਿਆ ਡੱਗੋ ਵਾਲੇ ਆ ਜੀ ਤੇ ਦੋਦਾ ਸੂਰੇ ਵਾਲਾ।
ਹਾਂਜੀ। ਹਾਂਜੀ, ਠੀਕ ਹੈ ਜੀ।
ਤੇ ਵਧੀਆ ਸੈੱਟ ਵੀ, ਜਾਣੀ ਕਿ ਉਹਨਾਂ ਦੇ ਆਪਦੇ ਟੂਰ ਨੂੰ ਸਾਡੇ ਭਰਾ ਹੀ ਆ ਜੀ, ਵੀ ਸੰਯੋਗ ਨਾਲ ਵੀ ਐ ਨਹੀਂ ਸਾਡਾ ਕੋਈ।
ਠੀਕ ਹੈ ਜੀ। ਭਾਈਬੰਦੀ ਤੌਰ ਤੇ ਮੁੰਡੇ ਆ ਜਾਂਦੇ ਆ।
ਹਾਂ ਹਾਂਜੀ ਹਾਂਜੀ, ਵੀ ਯਾਰੀ ਤੌਰ ਤੇ ਹੀ ਵੀ ਖੇਡ ਰਹੇ ਆ, ਵਧੀਆ ਸੈੱਟ ਆਉਣਗੇ।
ਹਾਂਜੀ, ਠੀਕ ਹੈ ਜੀ।
ਤੇ ਦੂਜੀਆਂ ਟੀਮਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਆ ਤੇ ਵਧੀਆ ਸਹਿਯੋਗ ਦੇਣ ਸਾਡੇ ਨਾਲ, ਵਧੀਆ ਟੀਮਾਂ ਆਉਣ।
ਹਾਂਜੀ ਹਾਂਜੀ। ਤੇ ਬਾਈ ਆਪਣਾ ਫਿਰ ਅੱਜ ਦਾ ਜਿਹੜਾ ਕਬੱਡੀ ਮੇਲਾ ਇਹ ਕਿਹੜੀ ਲਾਈਵ ਤੇ ਚੱਲ ਰਿਹਾ ਲਾਈਵ ਆਪਣਾ ਸਾਈਡ ਤੇ?
ਇਹ ਆਪਣਾ ਲਾਈਵ ਕਿਹੜਾ ਜੀ? ਤਿੰਨ ਤੇ ਤਿੰਨ ਸੌ ਤੇਤੀ ਹੈ ਜੀ।
ਕਬੱਡੀ ਤਿੰਨ ਸੌ ਤੇਤੀ ਦੇ ਲਾਈਵ ਹੋ ਗਈ।
ਹਾਂਜੀ ਹਾਂਜੀ ਹਾਂਜੀ।
ਸੋ ਤਹਿ ਦਿਲੋਂ ਧੰਨਵਾਦ ਆ ਸਮੁੱਚੇ ਨਗਰ ਪਿੰਡ ਫਿੱਡੇ ਕਲਾਂ ਦਾ, ਸਮੁੱਚੀ ਗ੍ਰਾਮ ਪੰਚਾਇਤ ਦਾ। ਸਰਪੰਚ ਸਾਹਿਬ ਜੀ ਨੂੰ ਮੁਬਾਰਕਬਾਦ ਦੁਬਾਰਾ ਫੇਰ ਦੇਵਾਂਗੇ। ਪਿੰਡ ਨੇ ਸਾਡੇ ਅੰਮ੍ਰਿਤਪਾਲ ਸਿੰਘ ਜੀ ਨੂੰ ਚੁਣਿਆ ਸਰਪੰਚ, ਬਹੁਤ ਬਹੁਤ ਮੁਬਾਰਕਾਂ ਜੀ ਸਰਪੰਚ ਸਾਹਿਬ।
ਬਹੁਤ ਮੁਬਾਰਕਾਂ ਜੀ ਤੁਹਾਨੂੰ, ਬਹੁਤ ਮੁਬਾਰਕਾਂ।
ਸੋ ਬਹੁਤ ਉਮੀਦਾਂ ਨੇ ਪਿੰਡ ਫਿੱਡੇ ਕਲਾਂ ਨੂੰ ਸਰਪੰਚ ਸਾਹਿਬ ਤੋਂ, ਤੇ ਵਾਹਿਗੁਰੂ ਸੱਚੇ ਪਾਤਸ਼ਾਹ ਇੱਦਾਂ ਹੀ ਜਿਹੜਾ ਤੁਹਾਡਾ ਏਕਾ ਤੇ ਪਿਆਰ ਸਵਾਕ ਜਿਹੜਾ ਬਣਾਈ ਰੱਖੇ। ਦੋਸਤੋ, ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ, ਤੇ ਅੱਗੇ ਜਿਹੜੇ ਪਲੇਅਰ ਆਉਣਗੇ ਆਪਣੇ ਕਬੱਡੀ ਓਪਨ ਦੇ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸੋ ਉਹਨਾਂ ਦੇ ਨਾਲ ਵੀ ਤੁਹਾਨੂੰ ਮਿਲਾਵਾਂਗੇ, ਤੇ ਵੀਡੀਓ ਨੂੰ ਦੋਸਤੋ ਕਰਿਓ ਵੱਧ ਤੋਂ ਵੱਧ ਸ਼ੇਅਰ। ਧੰਨਵਾਦ ਜੀ। ਦੋਸਤੋ, ਬਹੁਤ ਵਧੀਆ ਜਿਹੜਾ ਲੰਗਰ ਦਾ ਖਾਸ ਪ੍ਰਬੰਧ ਆ ਤੇ ਲੰਗਰ ਦੀ ਸੇਵਾ ਕਰ ਰਹੇ ਆ ਸਾਡੇ ਬਜ਼ੁਰਗ, ਆਓ ਦਿਖਾਉਣੇ ਆ।
ਕਬੱਡੀ ਪੈਂਹਠ ਕਿਲੋ ਦੇ ਹੁਣ ਕੋਈ ਵੀ ਟੀਮ ਬਈ ਐਂਟਰ ਨਹੀਂ ਕੀਤੀ ਜਾਣੀ ਤੇ ਆਹ ਓਪਨ ਦੀਆਂ ਟੀਮਾਂ ਵੀ ਧਿਆਨ ਦੇਣ, ਓਪਨ ਦੀਆਂ ਟੀਮਾਂ, ਓਪਨ ਦੀਆਂ ਟੀਮਾਂ ਵੀ ਧਿਆਨ ਦੇਣ ਜੀ।
ਬਾਬਾ ਜੀ ਲੰਗਰ ਦੀ ਸੇਵਾ ਕਰ ਰਹੇ ਨੇ ਫਿੱਡੇ ਕਲਾਂ ਪਿੰਡ ਦੇ ਕਬੱਡੀ ਕੱਪ ਤੇ।
ਤੇ ਉਸ ਦੇ ਚਾਚੀ ਵਾਲੇ ਬਾਈ ਬਹੁਤ ਬਹੁਤ ਧੰਨਵਾਦ ਹੈ।
ਨਾਲ ਚੌਲਾਂ ਦਾ ਲੰਗਰ ਵੀ ਚੱਲ ਰਿਹਾ, ਪ੍ਰਸ਼ਾਦੇ ਦਾ ਲੰਗਰ ਵੀ ਚੱਲ ਰਿਹਾ।
ਔਰ ਹੁਣ ਮੁਕਾਬਲਾ ਖੇਡ ਮੈਦਾਨ ਦੇ ਸ਼ੁਰੂ ਦੀਆਂ ਟੀਮਾਂ ਸੈਂਤੀ ਤੇ ਰਾਮ ਸਿੰਘ ਖਾਲਾ, ਬਾਬਾ ਫਰੀਦ ਕਲੱਬ ਸਰਾਂ ਵਾਲੀ, ਰੱਤੀ ਰੋੜੀ ਤੇ ਬਾਂਦਰ ਜਟਾਣੇ ਔਰ ਕਿਲਾ ਨੌ ਤੇ ਫਿੱਡੇ ਖੁਰਦ, ਇਹ ਟੀਮਾਂ।
ਹਾਂਜੀ ਦੋਸਤੋ, ਇਹ ਆ ਜੀ ਗੁਰੂ ਘਰ ਪਿੰਡ ਫਿੱਡੇ ਕਲਾਂ ਦਾ, ਤੇ ਅੱਗੇ ਮਿਲਦੇ ਆ ਪਲੇਅਰਾਂ ਨੂੰ, ਦੇਖਦੇ ਆ ਕਿਹੜੇ ਕਿਹੜੇ ਅੱਜ ਖਿਡਾਰੀ ਆਏ ਹੋਏ ਆ, ਮਿਲਦੇ ਆ। ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਮੈਂ ਤੁਹਾਡਾ NAVDEEP DABRIKHANE ਵਾਲਾ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਮੈਂਟ ਜ਼ਰੂਰ ਕਰਿਓ। ਦੋਸਤੋ, ਮੁੰਡਾ ਕਰ ਰਿਹਾ ਤਿਆਰੀ ਗੁਰਵਿੰਦਰ ਸਿੰਘ ਡੱਗੋ ਰਮਾਣਾ ਦੀ ਟੀਮ ਦਾ, ਬਹੁਤ ਵਧੀਆ ਜਾਫੀ ਆ, ਵਜਨੀ ਭਾਰ ਖੇਡਦਾ ਖੇਡਦਾ ਕਬੱਡੀ ਓਪਨ 'ਚ ਆ ਗਿਆ। ਹੋਰ ਗੁਰਵਿੰਦਰ ਠੀਕ ਆ? ਓਪਨ ਦੇ ਮੈਚ ਫਿਰ ਕਿੰਨਾ ਸਮਾਂ ਹੋ ਗਿਆ ਖੇਡਦੇ ਨੂੰ?
ਹੁਣ ਤਾਂ ਓਪਨ ਹੀ ਖੇਡਦੇ।
ਆਹ ਸੀਜ਼ਨ 'ਚ ਆਇਆ?
ਹਾਂ ਬਈ।
ਪਹਿਲਾ ਮੈਚ ਕਿੱਥੇ ਖੇਡਿਆ ਸੀ ਓਪਨ ਦਾ?
ਊਂ ਤਾਂ ਬਈ ਪਹਿਲਾਂ ਵੀ ਖੇਡਦੇ ਸੀ ਪਹਿਲਾਂ, ਪਰ ਉਵੇਂ ਨਹੀਂ ਖੇਡਦੇ।
ਨਹੀਂ, ਹੁਣ ਤਾਂ ਰੈਗੂਲਰ ਹੀ ਚੱਲ ਪਿਆ ਨਾ।
ਹਾਂ, ਹੁਣ ਓਪਨ ਹੀ ਖੇਡਦੇ। ਕਿਵੇਂ ਬਾਈ ਹੈਪੀ?
ਠੀਕ ਆ, ਹੁਣ ਫਿਰ ਰੈਗੂਲਰ ਹੀ ਓਪਨ ਆ, ਵਜਨ ਵੁਜਨ ਵਾਲਾ ਕੋਈ ਨਹੀਂ।
ਹਾਂ ਬਈ। ਹਾਂ।
ਤੇ ਕਿਵੇਂ ਪ੍ਰਦਰਸ਼ਨ ਵਧੀਆ ਹੋ ਰਿਹਾ?
ਹਾਂ ਬਈ, ਪ੍ਰਦਰਸ਼ਨ ਕਿਰਪਾ ਮਹਾਰਾਜ ਦੀ।
ਅੱਜ ਕਿਹੜੀ ਟੀਮ ਪਿੰਡ ਦੀ?
ਪਿੰਡ ਦੀ ਆ ਬਈ।
ਕਿਹੜੇ ਕਿਹੜੇ ਖੇਡ ਰਹੇ ਮੁੰਡੇ?
ਸਾਡੇ ਨਾਲ ਰੇਡਰ ਆ ਬਈ, ਇੱਕ ਸਿਕੰਦਰ ਮਾੜੀ ਵਾਲਾ ਤੇ ਇੱਕ ਅਵਤਾਰ ਕਲੀ ਵਾਲਾ।
ਅੱਛਾ, ਸਿਕੰਦਰ ਮਾੜੀ ਤੇ ਅਵਤਾਰ ਕਲੀ, ਨਾਲ ਸਤਨਾਮ।
ਨਹੀਂ, ਸੀਪਾ ਬਈ, ਬਾਕੀ ਉਹੀ ਆ ਬੰਦੇ ਸਾਰੇ ਆਪਣੀ ਟੀਮ ਦੇ।
ਅੱਛਾ ਸੀਪਾ, ਠੀਕ ਆ। ਸਤਨਾਮ ਡੱਗੂ ਰਮਾਣਾ ਵੀ ਵਧੀਆ ਰੇਡਰ ਆਪਣਾ, ਅੱਜ ਨਹੀਂ ਖੇਡ ਰਿਹਾ। ਹਾਂ ਵੀ ਗੁ- ਗੁਰਜੀਤ ਸਿੰਘ, ਠੀਕ ਆ।
ਵਧੀਆ ਵਧੀਆ ਠੀਕ ਠਾਕ ਜੀ।
ਫਿਰ ਅੱਜ ਟੀਮ ਵਧੀਆ ਬਣੀ ਹੋਈ ਆਪਣੀ।
ਹਾਂ ਹਾਂ, ਵਧੀਆ ਬਣੇ ਬਈ, ਸ਼ਰਨਾ ਵੀ ਨਾਲ ਬਾਈ ਆਉਂਦਾ।
ਸਿਕੰਦਰ ਮਾੜੀ ਨੂੰ ਵੀ ਮਿਲਦੇ ਆ। ਸ਼ਰਨਾ ਵੀ ਡੱਗੂ ਰਮਾਣਾ ਠੀਕ ਆ ਗਿਆ, ਠੀਕ ਆ।
ਹਾਂ ਬਈ, ਉਹਨੇ ਖੇਡਣਾ। ਆਉਂਦਾ ਬਸ ਪਿੱਛੇ ਆਉਂਦਾ।
ਹਰਪ੍ਰੀਤ ਵੀ ਆਇਆ ਹੋਇਆ ਆਪਣਾ ਸ਼ਕੂਰ ਵਾਲਾ, ਬਹੁਤ ਵਧੀਆ ਪ੍ਰਦਰਸ਼ਨ ਬਾਈ ਦਾ ਵੀ ਹੋ ਰਿਹਾ ਪੰਜਾਬ ਦੇ ਮੇਲਿਆਂ ਤੇ।
ਹਾਂ
ਪਿਛਲੇ ਦਿਨ ਹੀ ਖੇਡੇ ਸੀਗੇ ਆਪਾਂ ਝੋਕ ਯਾਰ, ਵਧੀਆ ਜੱਫੇ ਲਾਏ ਆ ਬਾਈ ਨੇ।
ਹਾਂ।
ਖੇਡਿਆ ਸੀ ਬਾਈ ਆਪਣਾ ਪੜ੍ਹਾਣੇ ਲਈ। ਹੋਰ ਸੈੱਟ ਆ?
ਰਾਤ ਵੀ ਰਾਤ ਵੀ ਪੜਾਉਣੇ ਲਈ ਖੇਡਦਾ ਸੀ ਬਾਈ, ਮੈਂ ਬੈਟ ਨਿਕਲ ਗਿਆ ਸੀ ਬਾਈ ਬਲੂਰ ਦੇ ਟੂਰਨਾਮੈਂਟ।
ਕਿਹੜੇ ਕੱਪ ਦੀ ਗੱਲ?
ਬਾਈ ਬਲੂਰ ਸੀ ਕੱਲ ਟੂਰਨਾਮੈਂਟ, ਬਲੂਰ ਸੀ।
ਬਲੂਰ, ਬਲੂਰ ਬੈਸਟਾਂ ਗੱਲ, ਬੈਸਟਾਂ ਨੂੰ ਕੀ ਸੀ ਗੱਲ?
ਹਾਂ ਬਾਈ। ਇੱਕੀ ਇੱਕੀ ਹਜ਼ਾਰ ਸੀ ਬਾਈ।
ਇੱਕੀ ਇੱਕੀ ਹਜ਼ਾਰ।
ਹਾਂ।
ਲੈ ਵੀ ਮੁਬਾਰਕਾਂ ਬਾਈ ਤੈਨੂੰ ਮੁੰਡਿਆ। ਕੱਲ ਕਿਹੜੀ ਟੀਮ 'ਚ ਸੀ?
ਕੱਲ ਪੜਾਣੇ ਜੀ ਖੇਡਦਾ ਸੀ।
ਪੜਾਣੇ 'ਚ, ਪੜਾਣੇ 'ਚ ਖੇਡਿਆ ਬਾਈ ਤੇ ਬਲੂਰ ਦੀ ਟੀਮ, ਪਿੰਡ ਬਲੂਰ ਕੱਪ ਤੇ। ਹਰਪ੍ਰੀਤ ਨੂੰ ਮੁਬਾਰਕਾਂ, ਬੈਸਟ ਰਿਹਾ ਮੁੰਡਾ। ਬਹੁਤ ਵਧੀਆ ਮੇਲਾ ਅੱਜ ਪਿੰਡ ਫਿੱਡੇ ਕਲਾਂ ਦਾ ਚੱਲ ਰਿਹਾ। ਤੇ ਅੱਗੇ ਮਿਲਦੇ ਆ ਹੋਰ ਪਲੇਅਰਾਂ ਨਾਲ, ਕਰਾਂਗੇ ਗੱਲਬਾਤ। ਆਓ ਦੋਸਤੋ ਮਿਲਦੇ ਆ ਪਿੰਡ ਦੋਦੇ ਦੀ ਟੀਮ, ਬਹੁਤ ਵਧੀਆ ਖਿਡਾਰੀ ਆਪਣਾ ਦੋਦੇ ਵਾਲਾ ਲਵੀ ਵਰਗੇ ਆਏ ਹੋਏ ਆ, ਨਾਲ ਬੁੱਟਰਾ ਤੇ ਮੁੰਡੇ ਪੱਟੇ ਪੁੱਟੇ ਲਾ ਰਹੇ ਆ, ਤਿਆਰੀ ਕਰ ਰਹੇ ਆ। ਆਓ ਵੀ ਨਾਲ ਆਪਣਾ ਮੁੰਡਾ ਗੁਰਮੀਤ ਵੀ ਆਇਆ ਅੱਜ ਦੋਦੇ ਵਾਲਾ। ਲਵੀ ਕਿਵੇਂ ਆ ਬਈ, ਠੀਕ ਹੋ? ਅੱਜ ਫਿਰ ਨਾਲ ਕਿਹੜੇ ਕਿਹੜੇ ਖੇਡ ਰਹੇ ਆ? ਦੋ ਬਾਹਰੋਂ।
ਸੰਜੀਵ ਆ ਬਾਜੇਖਾਨੇ ਵਾਲਾ ਬਈ, ਤੇ ਇੱਕ ਮੁੰਡਾ ਆ ਗਿਆ ਖੜਕਿਆਂ ਦਾ।
ਅੱਛਾ, ਅਜੇ ਖਿੜਕੀਆਂ ਵਾਲਾ ਇੱਧਰਲੇ ਪਾਸੇ ਤਿਆਰ ਹੋ ਰਿਹਾ, ਗਿੱਟੇ ਗੁੱਟੇ ਬੰਨੀ ਜਾਂਦਾ ਬਾਈ, ਮੂੰਹ ਵੀ ਦਿਖਾਵਾਂਗੇ। ਲੈ ਵੀ ਰੱਬੋ, ਬਹੁਤ ਵਧੀਆ ਰੇਡਰ ਆ ਮੁੰਡਾ, ਵਧੀਆ ਰੇਡਾਂ ਪਾਉਂਦਾ। ਨਾਲ ਅੱਜ ਜਿਹੜੀ ਵੰਡਵੀਂ ਰੇਡ ਆਉਣੀ ਆ ਰੱਬੋ ਤੇਰੀ, ਟਰਨ ਬਾਈ ਟਰਨ ਹੀ ਚੱਲੂ ਕੰਮ।
ਠੀਕ ਹੈ ਜੀ।
ਤੇ ਅੱਜ ਉਹਦੇ ਕਹਿਣ ਨੂੰ ਕਰੋ ਜਾਂ ਮਰੋ ਵਾਲਾ ਕੰਮ ਹੀ ਆ। ਟੀਮਾਂ ਵਧੀਆ ਬਣੀਆਂ ਤੇ ਤੁਹਾਡੀ ਟੀਮ ਵੀ ਵਧੀਆ ਬਣੀ ਹੋਈ ਹੈਗੀ ਤੇ ਫੁੱਲ ਪ੍ਰਦਰਸ਼ਨ ਤਕੜਾ ਹੋਣਾ। ਦੋ ਖਿਡਾਰੀ ਬਾਹਰੋਂ ਅੱਜ ਫਿੱਡੇ ਕਲਾਂ ਦੀ ਟੀਮ, ਪਿੰਡ ਦੇ ਫਿੱਡੇ ਕਲਾਂ ਦੇ ਕੱਪ ਤੇ ਜਿਹੜੇ ਖਿਡਾਰੀ ਆਏ ਹੋਏ ਆ ਦੋਦੇ ਦੇ, ਰੁਪਿੰਦਰ ਦੋਦਾ ਵੱਡਾ ਨਾਮ ਆ ਤੇ ਸੰਦੀਪ ਦੋਦੇ ਵਰਗੇ ਖਿਡਾਰੀ ਉਹਨਾਂ ਦੇ ਪਿੰਡ ਦੀ ਟੀਮ ਆਈ ਆ। ਗੁਰੂ ਚੱਕ ਸੈਦੋ ਵੀ ਪੈਂਹਠ ਕਿੱਲੋ ਦਾ ਵਧੀਆ ਜਾਫੀ ਆ। ਕੰਨ ਕੁੰਨ ਕਿਵੇਂ ਆ ਗੁਰੂ ਆਪਣਾ, ਦਿਖਾ ਇੱਧਰ।
ਟੁੱਟੇ ਪਏ ਕੰਨ ਬਈ।
ਟੁੱਟ ਗਿਆ ਕੰਨ?
ਹਾਂਜੀ ਬਈ।
ਕਿਵੇਂ ਆਪਾਂ ਕਢਾਇਆ ਨਹੀਂ ਅਜੇ ਪਾਣੀ ਇਹਦਾ?
ਕਢਾਇਆ ਬਈ, ਲਾਇਸੈਂਸ ਬਣ ਗਿਆ ਹੁਣ ਤਾਂ।
ਅਰੇ ਬਣ ਗਿਆ ਲਾਇਸੈਂਸ।
ਹਾਂਜੀ ਬਈ।
ਹੋਰ ਕਿੱਦਾਂ, ਕਿਵੇਂ ਆ ਗੁਰੂ ਫਿਰ ਸਨਮਾਨ ਸਨਮੂਨ ਕਿੰਨੇ ਕੁ ਹੋ ਗਏ?
ਹੋਰ ਠੀਕ ਠਾਕ ਬਈ। ਵਧੀਆ ਬਈ, ਸਨਮਾਨ ਪੂਰੇ ਵਧੀਆ ਹੋਈ ਜਾਂਦੇ ਆ।
ਠੀਕ ਆ, ਪਿੰਡ ਨੂੰ ਮਿਲਦਾ ਪੂਰਾ ਪਿਆਰ?
ਹਾਂ, ਪਿੰਡ ਨੂੰ ਫੁੱਲ ਸਪੋਰਟ ਆ ਬਈ।
ਠੀਕ ਆ। ਤੇ ਗੱਡੀ ਗੁੱਡੀ ਲੈ ਦੀ?
ਹਾਂ ਹਾਂ, ਗੱਡੀ ਗੁੱਡੀ ਵਧੀਆ ਖਰਚਾ ਦੇ ਦਿੰਦਾ ਗੱਡੀ ਗੁੱਡੀ ਦਾ, ਗੱਡੀ ਵੀ ਲੈ ਕੇ ਦਿੱਤੀ ਆ ਬਈ।
ਠੀਕ ਠੀਕ ਆ। ਤੇ ਗੁਰੂ ਫਿਰ ਗਾਂਹ ਨੂੰ ਕਿਹੜਾ ਕਿਹੜਾ ਵਜਨ ਖੇਡਣਾ? ਓਪਨ ਖੇਡ ਰਹੀ ਆ?
ਗਾਂਹ ਨੂੰ ਬਈ ਪਝੱਤਰ, ਹਾਂ, ਓਪਨ ਪਝੱਤਰ ਖੇਡਾਂਗੇ ਬਈ।
ਓਪਨ ਪਝੱਤਰ। ਕਿੰਨਾ ਭਾਰ ਆ ਹੁਣ?
ਹੁਣ ਬਈ ਪੈਂਹਠ ਛਿਆਹਠ ਕਿੱਲੋ ਭਾਰ ਆ ਬਈ।
ਪੈਂਹਠ ਛਿਆਹਠ ਕਿੱਲੋ। ਫਿਰ ਕਹਿ ਕੇ ਸਰਪੰਚ ਨੂੰ, ਅਮਨ ਬਾਈ ਨੂੰ, ਤੇ ਬੱਕਰਾ ਬੁੱਕਰਾ ਦੇ ਨਾਲ ਕਾ ਜਗਾੜਮੈਂਟ ਫੇਰ ਵਧੂ, ਭਾਰ ਭੂਰ ਪੱਟ ਪੁੱਟ ਭਰਨਗੇ ਫਿਰ।
ਹਾਂਜੀ ਹਾਂਜੀ, ਭਾਰ ਜੀ।
ਹੈਂ, ਹਾਂ, ਆਓ ਦੋਸਤੋ, ਮਿਲਦੇ ਆ ਸੇਵਕ ਬਾਈ ਆਪਣਾ ਨੱਥੂ ਵਾਲਾ, ਗਰਬੀ ਪਿੰਡ ਆ।
ਹਾਂਜੀ,
ਵਧੀਆ ਖੇਡ ਖੇਡੀ ਆ ਤੇ ਹੁਣ ਬਾਈ ਆਪਣੇ ਨਾਲ ਜਿਹੜੇ ਮੁੰਡੇ ਲੈ ਕੇ ਆਉਂਦਾ ਪਿੰਡੋਂ। ਬਾਈ ਸੇਵਕ, ਕਿਵੇਂ ਹੋ?
ਠੀਕ ਹੈ ਬਾਈ, ਵਧੀਆ।
ਅੱਜ ਫਿਰ ਬੰਦੇ ਆਪਣੇ ਪਿੰਡ ਵਾਲੇ ਮੁੰਡੇ ਲੈ ਕੇ ਆਏ ਹੋ?
ਪਿੰਡ ਵਾਲੇ ਬਾਈ ਸਾਰੇ ਮੁੰਡੇ।
ਠੀਕ ਆ, ਤੇ ਵਧੀਆ ਟੀਮ ਬਣੀ ਹੋਈ ਆਪਣੀ?
ਵਧੀਆ ਬਾਈ, ਵਧੀਆ।
ਦੋ ਪਲੇਅਰ ਬਾਹਰੋਂ ਆ, ਫਿਰ ਬਾਹਰੋਂ ਕੌਣ ਖੇਡ ਰਿਹਾ?
ਕੋਈ ਨਹੀਂ, ਨਰੋਲ ਹੀ ਹੈ ਬਾਈ।
ਚੱਪਾ ਨਰੋਲ ਪਿੰਡ ਦੀ ਆ। ਕਿੰਨਵਾਂ ਮੇਲਾ ਖੇਡੀ ਜਾਂਦੇ ਮੁੰਡੇ ਅੱਜ?
ਇਹਨਾਂ ਨੂੰ ਹੋ ਗਿਆ ਦੋ ਤਿੰਨ ਮਹੀਨੇ ਲਗਾਤਾਰ ਹੀ ਹੋ।
ਅੱਛਾ, ਦੋ ਤਿੰਨ ਮਹੀਨੇ ਹੋ ਗਏ ਆਹ ਸੀਜ਼ਨ ਖੇਡੀ ਜਾਂਦੇ ਆ।
ਖੇਡੀ ਜਾਂਦੇ।
ਪ੍ਰਦਰਸ਼ਨ ਕਿਵੇਂ ਆ? ਵਧੀਆ ਮੁੰਡਿਆਂ ਦਾ?
ਠੀਕ ਹੈ, ਠੀਕ ਹੈ, ਵਧੀਆ ਪ੍ਰਦਰਸ਼ਨ।
ਠੀਕ ਆ। ਲੈ ਵੀ ਨੀਲੇ ਵਰਗੇ, ਲਵਲੀ ਵਰਗੇ ਮੁੰਡੇ ਨੱਥੂ ਵਾਲੇ ਦੇ ਅੱਜ ਪਹੁੰਚੇ ਹੋਏ ਆ। ਉਹ ਮੁੰਡਾ ਲਵਲੀ ਆ ਤੇ ਨੀਲਾ। ਨੀਲੇ ਫਿਰ ਕਿਵੇਂ ਆ, ਵਧੀਆ ਚੱਲ ਰਹੀ ਹੈ ਗੇਮ? ਸੈੱਟ ਆ ਕੰਮ? ਅੱਛਾ, ਸੋ ਨੀਲਾ ਵਧੀਆ ਰੇਡਰ ਆ ਮੁੰਡਾ ਆਪਣਾ ਨੱਥੂ ਵਾਲੇ ਗਰਬੀ ਦਾ, ਤੇ ਨਾਲ ਰਵੀ ਆਪਣਾ ਨੱਥੂ ਵਾਲੀ ਆ। ਸੋ ਬਹੁਤ ਵਧੀਆ ਟੀਮ ਜਿਹੜੀ ਰਵੀ ਮੈਨੂੰ ਲੱਗਦਾ ਪੈਂਹਠ ਕਿਲੋ ਖੇਡਦਾ ਨਾ? ਠੀਕ ਆ, ਵਧੀਆ ਟੀਮ ਬਣੀ ਹੋਈ ਆ, ਸੋਹਣਾ ਪ੍ਰਦਰਸ਼ਨ ਆ। ਤੇ ਬਾਈ ਸੇਵਕ ਆਪਣਾ ਟੀਮ ਲੈ ਕੇ ਆਉਂਦਾ ਤੇ ਬਾਈ ਨਾਲ ਕੰਟੈਕਟ ਕਰਿਆ ਕਰੋ। ਸੇਵਕ, ਨੰਬਰ ਬੋਲਦੇ ਆ ਆਪਣਾ।
ਅਠਾਨਵੇਂ ਇੱਕ ਛਿਆਲੀ ਬਾਈ ਸਤਾਰਾਂ ਛੇ ਪਚਾਸੀ।
ਅਠਾਨਵੇਂ ਇੱਕ ਛਿਆਲੀ ਤੇ ਸਤਾਰਾਂ ਸਤਾਰਾਂ ਛੇ ਪਚਾਸੀ ਨੰਬਰ, ਪਚਾਸੀ, ਸਤਾਰਾਂ ਛੇ ਪਚਾਸੀ ਨੰਬਰ ਆ।
ਛੇ ਪਚਾਸੀ।
ਜੋ ਕਿਸੇ ਬਾਈ ਨੇ ਟੀਮ ਬੁੱਕ ਕਰਾਉਣੀ ਹੋਵੇ, ਬਾਈ ਨਾਲ ਗੱਲਬਾਤ ਕਰ ਲਿਆ ਕਰੋ, ਬਾਈ ਵਧੀਆ ਟੀਮ ਬਣਾ ਲੈਂਦਾ। ਸੋ ਨੱਥੂ ਵਾਲੀ ਆ, ਲੱਭੂ ਵੀ ਵਧੀਆ ਜਾਫੀ ਆ ਤੇ ਅੱਜ ਗੁਰਸੇਵਕ ਬਾਈ ਆਇਆ ਹੋਇਆ ਤੇ ਕਰਦੇ ਆ ਗੱਲਬਾਤ ਭਰਾ ਦੇ ਨਾਲ। ਟੀਮ ਪਿੰਡ ਖਿਆਲੀ ਵਾਲੇ ਦੀ ਇਹ ਵੀ ਅੱਜ ਬਣੀ ਹੋਈ ਆ। ਜੱਸਾ ਬਾਈ ਖੇਡਦਾ ਆਪਣਾ ਜੰਡਾ ਵਾਲੇ ਵਾਲਾ ਖਿਆਲੀ ਵਾਲੇ ਦੇ ਲਈ। ਵਧੀਆ ਪਲੇਅਰ ਅੱਜ ਜਿਹੜੇ ਪਹੁੰਚੇ ਹੋਏ ਆ ਪਿੰਡ ਫਿੱਡੇ ਕਲਾਂ ਦੇ ਵਿੱਚ। ਵਾਰਮ ਅਪ ਹੋ ਰਿਹਾ ਬਾਈ, ਮੈਚ ਇਹਨਾਂ ਦਾ ਨੇੜੇ ਹੀ ਆ। ਔਲਖਾਂ ਵਾਲਾ ਮੁੰਡਾ ਗੱਗੂ ਵੀ ਅੱਜ ਇਸ ਮੇਲੇ ਤੇ ਆਇਆ ਹੋਇਆ। ਬਹੁਤ ਵਧੀਆ ਅੱਜ ਪਲੇਅਰ ਮੇਲੇ ਤੇ ਆਏ ਹੋਏ ਆ, ਗੱਲਬਾਤ ਵਧੀਆ ਬਣੀ ਹੋਈ ਆ ਮੁੰਡਿਆਂ ਦੀ। ਤੇ ਇਧਰਲੇ ਪਾਸੇ ਸਲੀਨੇ ਵਾਲਾ ਮੁੰਡਾ ਹਰਮਨ ਖੇਡੂ ਥਾਂਦੇ ਵਾਲੇ ਦੇ ਲਈ। ਵਧੀਆ ਜਿਹੜੇ ਟੀਮਾਂ ਬਣੀਆਂ ਹੋਈਆਂ ਅੱਜ, ਗੋਰੇ ਵਰਗੇ ਖਿਆਲੀ ਵਾਲੇ ਦੇ, ਐਕਸ਼ਨ ਵਰਗੇ ਵੀਰੂ ਜੌਨ ਵਾਲੀ ਆ ਤੇ ਖਿਡਾਰੀ ਸੈੱਟ ਹੋ ਰਹੇ ਆ ਮੁੰਡੇ ਟੀਮਾਂ ਲੈ ਕੇ ਜਿਹੜੀਆਂ ਵਧੀਆ ਪਹੁੰਚੇ ਹੋਏ ਆ ਫਿੱਡੇ ਕਲਾਂ ਟੂਰਨਾਮੈਂਟ ਦੇ। ਵੀਡੀਓ ਨੂੰ ਵੱਧ ਤੋਂ ਵੱਧ ਕਰਿਓ ਸ਼ੇਅਰ।
ਪ੍ਰਬੰਧਕ ਕਮੇਟੀ ਕਹਿ ਰਹੀ ਹੈ ਤੇ NAVDEEP DABRIKHANA.